ਮੈਂ ਰੇਟ ਜਿਹੜਾ ਮੰਗ ਲਾਂ ਉਹੀ ਮੈਂ ਲੈਣਾਗਾ, ਅਸੂਲ ਹੈ ਮੇਰਾ। ਗਾਲ ਕੇ ਦਾ ਵੜਦਾ ਨਹੀਂ, ਚੀਜ਼ ਮਾੜੀ ਨਹੀਂ।
ਬਸ ਹੋ ਗਈਆਂ ਯਾਰ, ਹੋ ਗਈਆਂ। ਡਾਕਟਰ ਸਾਹਿਬ ਨਾ ਚੁੱਪ ਕਰ ਜਾ ਆ।
जो उधर निकालने वाली पहले उधर निकालो ना, उधर वाली निकाल दो यार, बाकी गिन लो आप।
बाकी आप जाने दो, आप बाकी जाने दो, ये रहने दो, ये
हो गई
ਕਿਹੜੀਆਂ?
ये वाली है।
इसको निकालना, निकालो।
ਅੱਛਾ ਜੀ,
ये ठीक है।
सारियां बढ़िया, एक कमी है इसमें भी इनके पट्टा नहीं डाला वो गानी।
नहीं नहीं, वो कोई बात
अच्छी अच्छी डाल दें तो 3-3 4-4 हजार वैसे ही वो
नहीं, इनको जाने दो, उनको इधर जाओ,
ਆ
किस है।
उनको जाने दो।
आप देखो किसको जाना है, इसको जाना है, इसको बेचना है वो
कोई बात नहीं, आप ही ले जाने, तू रख ਜਿਹੜੀ ਰੱਖਣੀ।
हाँ हाँ, उनको कर दिया ना, पांच पट्ट निकाल दी।
वाली,
हाँ, वो पांच पट्ट को निकाल दी।
ਦੋ ਪਿੱਛੇ ਖੜੀਆਂ।
उनको जाने दो, जाने दो।
हाँ, उन दोनों को जाने दो।
ਚੱਲ ਇਹ ਰੱਖ ਲੈ ਪੰਜੇ, ਕੁਛ ਉਹ ਦੇਖ ਲਾਂ ਦੋ ਚਾਰ।
हाँ,
ਹਾਂ, ਉਹ ਪੰਜ ਕੱਢੀਆਂ ਨੇ ਆਪਾਂ ਉਧਰ। ਹਾਂ ਭਾਜੀ, ਆ ਪੰਜੇ ਰੱਖ ਲਓ, ਕਰੋ ਜੀ ਚੈੱਕ।
25-25 हजार रुपये दूंगा। ਦੰਦ ਪੱਟ ਕੇ ਦੇਖਾ ਜੀ, ਖੀਰੀਆਂ ਤੇ ਖੀਰੀਆਂ।
ਦੇਖੀਏ, ਤੂੰ ਵੀ ਦੇਖ ਫਿਰ ਮੈਂ ਦੇਖੂੰਗਾ। ਇਹ ਦੋ ਹੈ ਜੀ, ਦੋ ਹੈ। क्या नहीं, कुछ नहीं ਹੋਇਆ ਮੂੰਹ ਤੇ। नहीं नहीं नहीं, ये तो ये निकल जाती है, अपने आप ही निकल जाएगी।
ये तो बहुत हो गया, आपके घर में भी जाके बहुत भी जाएगी।
ये तो हर एक पशु के,
इसको नम नम दे दे, एक हफ्ता हफ्ते के बाद ठीक हो जाएगा।
इनका वहम नहीं करना।
चेक कर लो भाई साहब।
रोकिए।
भाई जी देन लेने वाला ये कोई बहुत फर्क नहीं है। क्वालिटी है ये, आज इतनी हाइट में खड़ी है, दो दो दांत पे जाके देखो, इतनी इतनी दो दो दांत पे है लोगों के पास।
बहुत है।
ਕੁਆਲਿਟੀ ਬਹੁਤ ਚੰਗੀ ਹੈ, ਕੁਆਲਿਟੀ ਬਹੁਤ ਵਧੀਆ। ਇਹ ਪੱਠਾਂ ਆਈਆਂ ਜਾਂ ਕੌਣ
ਉਹਨਾਂ ਦਾ ਕੀ ਰੇਟ ਬਣਾ? ਇਹ ਜਿਹੜੀ ਕਾਲੀਆਂ ਖੜੀਆਂ, ਉਹ ਕਾਲੀਆਂ
ਕਿਹੜੀਆਂ ਕਿਹੜੀਆਂ
ਜੀ? ਉਧਰੋਂ ਪੰਜ ਕੱਢਾਂਗੇ ਇਹ ਵਿੱਚ
ਖੜੀਆਂ, ਛੋਟੀਆਂ
ਉਧਰਲਾ ਤਾਂ ਉਧਰ ਦੇਖਾਂਗੇ, ਜਰਾ ਤੁਸੀਂ ਇੱਧਰਲਾ ਦੇਖੋ ਬਈ, ਇਹ ਤੁਹਾਡੇ ਚੱਲਦੇ ਆ ਜਾਂ ਇੱਧਰ ਵੜ ਗਏ ਜੀ।
ਪਹਿਲਾਂ ਇਹਨਾਂ ਨੂੰ
ਇਹ ਦੇਖੀਆਂ ਨਾ।
ਉੱਪਰ ਆਈਆਂ ਹੀ ਨਹੀਂ ਤੈਨੂੰ ਮਿਲਣੀਆਂ।
इधर रेट बड़ा नहीं।
ਰੇਟ ਤਾਂ ਫਿਰ ਬੜਾ ਹੋਊਗਾ ਹੀ।
जो तू बड़ा बाहर
ਤੂੰ ਦੱਸ ਕੀ ਦੇਣਾ?
32,000 रुपये कली पट्ट लगा सुबह, 3 बार आके गए।
ਆਹ ਪੱਠ ਵੀ ਬਹੁਤ ਕੁਆਲਿਟੀ ਦੀ ਆ, ਉਹ ਵੀ ਪਰਲੀ ਵੀ।
नहीं, वो ਅੱਠਾਂ ਦਾ ਕੁਆਲਿਟੀ ਦੀ ਹੈ, ਉਹ ਤਾਂ ਕੋਈ ਸ਼ੱਕ ਨਹੀਂ।
एक भी ऐसी पट्ट नहीं जो
50-50 ਹਜ਼ਾਰ ਦੀਆਂ ਬੱਕਰੀਆਂ ਬਣ ਜਾਣਗੀਆਂ ਇਹੀ ਤੇਰੀਆਂ, ਜਾਂ ਸੂਪੀਆਂ 50-50 ਤੋਂ ਘੱਟ ਕੋਈ ਨਹੀਂ। ਕੁਆਲਿਟੀ ਤਾਂ ਕੁਆਲਿਟੀ ਰਹੂਗੀ। ਹੈਂ
दो दांत पट्ठा आ के खड़ी हो खीरी
ਤੁਮ ਬਤਾਓ ਕੈਸੇ ਕਰਵਾਉਂਗੀ?
ਪਰ ਉਹ ਉਹ ਬਜਟ ਬਣਾ ਕੇ ਆਏ ਨੇ।
दो दांत अभी
ਨਹੀਂ, ਉਹ ਛੋਟੀਆਂ ਮਿਲ ਜਾਣਗੀਆਂ ਜਿਹੜੀਆਂ ਮੈਂ ਤੈਨੂੰ ਕਿਹਾ ਸੀ ਵੀ 10 ਨੂੰ 12 ਨੂੰ ਛੋਟੀਆਂ, ਇਹ ਵੱਡੀਆਂ ਪੱਠਾਂ ਨੇ। ਇਹ ਤਾਂ ਹੁਣ ਬੱਕਰੀਆਂ ਬਣੀਆਂ ਖੜੀਆਂ ਨੇ, ਬੱਕਰਾ ਟੱਪ ਗਿਆ 5 ਮਹੀਨਿਆਂ ਨੂੰ ਸੂ ਬਣਗੀਆਂ। ਕਿਉਂ ਜੀ? ਉਹ ਛੋਟਾ ਮੇਲ ਕਿਹਾ ਸੀ ਮੈਂ ਤੈਨੂੰ ਕੱਲ, ਜਾਂ ਆਪਣੀ ਗੱਲ ਹੋਈ ਹੈ ਵੀ ਛੋਟਾ ਮੁੱਲ 10 ਨੂੰ 11 ਨੂੰ ਛੋਟੀਆਂ ਦਾਣੀ।
आए तो बकरी भी मिल जाएगी आपको 10-10 हजार में बकरी मिल जाती है। क्वालिटी क्वालिटी
ਇਹਨਾਂ ਦਾ ਕਿਵੇਂ ਕਰਾਂ, ਤੂੰ ਤੇਰੀ ਮਰਜ਼ੀ ਦੱਸ।
15,000 ਤੇ 15 17।
ਨਹੀਂ, ਉਸਾਂ ਤੋਂ ਨਹੀਂ ਹੋਏਗੀ, ਮੈਂ ਆਪਣੇ ਆਪ ਹੀ ਕਰ ਦੂੰਗਾ, ਚਿੰਤਾ ਮਤ ਮਾਨ। ਤੂੰ ਸਾਈ ਕੱਢ, ਤੈਨੂੰ ਮਰਨ ਨਹੀਂ ਦਿੰਦਾ ਯਾਰ, ਜਿਉਂਦਾ ਰੱਖੂਗਾ ਇਮਾਨਦਾਰੀ ਤੋਂ। ਸਾਈ ਕੱਢ, ਮੈਨੂੰ ਪਸੰਦ ਨੇ ਜੇ ਤਾਂ ਲੈ ਹੋਰਾਂ ਕੱਢ ਸਾਈ, ਸਾਈ ਦੇ ਭਾਈ।
ਦੋ ਜੀ ਸਹੀ।
ਹੈ 500 ਦਾ ਲੋਟ
ਨਹੀਂ ਲੈਣੀ ਕੀ ਇਹ ਲੈ ਲੈਣੇ, ਪੰਜ ਲੈ ਲੈਣੇ, ਪੰਜ ਲੈ ਲੈਣੇ।
ਪੰਜੇ ਲੈ, ਐਵੇਂ ਉੱਥੇ ਕਿਸੇ ਦੇ ਇੱਕ ਮਿਲੂ, ਕੋਈ ਛੋਟੀ ਮਿਲੂ, ਕੋਈ ਕਹੀ ਨਾ। ਇਹ ਤਾਂ ਛਾਂਟ ਕੇ ਕੱਢੀਆਂ ਨੇ ਬਸ।
कहाँ ट्राई मारा पहला कहाँ जाओ
ਟਰਾਈ ਡਾਕਟਰ ਸਾਹਿਬ ਮਾਰ ਲਈ ਬਸ। ਸਾਡੇ ਅੱਜ ਸਿਰ ਦੁਖਦੇ ਨੇ, ਤੜਕੀ ਮੇਰਾ ਦਿਮਾਗ ਖਰਾਬ ਹੋ ਗਿਆ। ਮੈਂ ਵੀ ਅੱਜ ਕੁਛ ਨਹੀਂ ਵੱਟਿਆ, ਐਂ ਪਿਆ ਰਿਹਾ, ਸਾਲਾ ਮੂਡ ਏ ਖਰਾਬ ਹੋ ਗਿਆ। ਪੁੱਛ ਲੈ ਬੱਬੂ ਹੋਰਾਂ ਨੂੰ, ਕਿਉਂ ਓਏ ਤੁਹਾਡੀ ਵੀਡੀਓ ਕੋਈ ਬਣੀ? ਮਹਾ ਰਹਿਣ ਦੇ ਯਾਰ, ਅੱਜ ਐਂ ਮੁੜ ਜੂ ਮੈਂ ਤਾਂ। ਸਾਲਾ ਰੋਣ ਨਿਕਲਿਆ ਅੱਖਾਂ ਚੋਂ, ਜਾਂ ਤੰਗ ਕਰਦੇ ਨੇ ਲੋਕ। ਲੈ ਗੱਲ ਸੁਣ, ਤੇਰਾ ਇਹ ਰੇਟ ਤੇ ਤਾਂ ਨਹੀਂ ਮਿਲਦੀਆਂ, ਮੈਂ ਆਪਦੀ ਮਰਜ਼ੀ ਤੋਂ ਪੱਠਾਂ ਤੈਨੂੰ ਲੈ ਕੇ ਦੂੰ। ਇਹ ਤਾਂ ਕਹਿੰਦੇ ਨੇ ਡਾਕਟਰ ਸਾਹਿਬ 14,000 ਨੂੰ। ਹੁਣ ਦੱਸ ਤੂੰ ਕਿਵੇਂ ਕਰਾਂ?
भैया।
ਤੈਂ ਮੰਗ ਲਿਆ 25,000।
ਮੈਂ ਕੁਛ ਨਹੀਂ, ਖੁਸ਼ੀ ਰੇਟ ਲਾਈ, ਖੁਸ਼ੀ ਮੱਥਾ ਮਾਰੀ ਮੇਰੇ ਤਾਂ। ਜੇ ਚੱਲਦੀਆਂ 24-24 ਹਜ਼ਾਰ ਦੇ ਪਾ ਕੇ ਲੈ ਜਾਓ, ਨਹੀਂ ਰਹਿਣ ਦਿਓ। ਆਪਣੇ ਕੋਲ ਤਾਂ ਹੈਗਾ, ਤੁਹਾਡੇ ਨਾਲ ਮੈਂ ਮਦਦ ਕਰਦਾ, ਪਤਾ ਤੋਂ ਲੈ ਕੇ ਦਿੰਦੇ ਆ ਤੁਹਾਨੂੰ।
ਕੁਛ ਨਹੀਂ ਲੈਣਾ, ਤੂੰ ਆ ਜਾ। ਨਾ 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 ਨਾ, ਆ ਜਾ ਆ ਜਾ, ਕੱਚੇ ਨਹੀਂ ਲਾਉਂਦੇ, ਆ ਜਾ।
ਨਾ ਮੈਂ ਕੱਚੇ ਰੇਟ ਰਾਜੂ ਲਾਈ
ਹੁਣ ਮੈਂ ਲਾਉਂਗਾ ਰੇਟ, ਗੇਟ ਲਾ ਦੋ।
ਜੇ ਤੁਹਾਡੇ ਚੱਲਦੀਆਂ ਠੀਕ ਹੈ, ਨਹੀਂ ਮੈਂ ਤਾਂ ਤੋਂ ਦਵਾ ਦਿੰਦਾ ਤੁਹਾਨੂੰ ਬੱਕਰੀਆਂ ਵੱਡੀਆਂ ਦਵਾ ਦਿੰਦਾ ਇੰਨੇ ਇੰਨੇ ਰੇਟ ਦੀਆਂ।
ਕੋਈ ਨਹੀਂ, ਤਹਾਂ ਤੋਂ ਲੈਣੀ ਆ। ਗੱਲ ਸੁਣ,
ਡਾਕਟਰ ਸਾਹਿਬ, ਅਸੀਂ ਆ ਗਏ ਤੁਹਾਡੇ ਕੋਲ ਤਾਂ ਹੁਣ ਤੁਸੀਂ ਜੋ ਕਰੋਗੇ ਤਾਂ ਅਸੀਂ ਤੁਹਾਡੇ ਨਾਲ।
ਯਾਰ ਤੈਨੂੰ ਮੈਨੂੰ ਕਹਿੰਦੇ ਹੁੰਦੇ ਆ ਨਾ, ਸਮਝੇ ਨਹੀਂ ਆਪ। ਜਦੋਂ ਹੁਣ ਤੁਹਾਨੂੰ ਸਾਹਮਣੇ ਬੈਠੀ ਚੀਜ਼ ਨਹੀਂ ਦਿਸ ਰਹੀ ਯਾਰ, ਹਨਾ, ਐਵੇਂ ਐਵੇਂ ਮੱਥਾ ਮਾਰੀ ਕਿ ਤੂੰ ਕਹੇ ਜਾਂ 16 ਲੈ ਲਾ, 20 ਲੈ ਲਾ, 17 ਲੈ ਲਾ, ਫਾਇਦਾ ਨਹੀਂ ਯਾਰ ਚੀਜ਼ਾਂ ਦਾ। ਕਦੇ ਵਾਸਤੇ ਮੈਂ ਕਦੇ ਮੱਥਾ ਨਹੀਂ ਮਾਰਦਾ। ਮੈਂ ਰੇਟ ਜਿਹੜਾ ਮੰਗ ਲਾ ਉਹੀ ਮੈਂ ਲੈਣਾਗਾ, ਅਸੂਲ ਹੈ ਮੇਰਾ। ਗਾਲ ਕੇ ਦਾ ਵੜਦਾ ਨਹੀਂ, ਚੀਜ਼ ਮਾੜੀ ਨਹੀਂ ਮਾੜੀ ਹੈ ਤਾਂ ਇੱਕ ਵੀ ਲਾ ਦੇ ਪੱਠ। ਸੌਦਾ ਕਰ ਲਈ, 32,000 ਦੀ ਕੱਲੀ ਲਾ ਜੀ, ਪਾਸੇ ਕੱਢ ਜੀ, ਰੱਖ ਲਈ।
ਨਾ ਨਾ ਨਾ, ਕੋਈ ਨਹੀਂ ਕੱਢਣੀ।
ਸੌਦਾ ਕਰਕੇ ਹੀ 32,000 ਦੀ ਕੱਲੀ ਰੱਖ ਲੂੰਗਾ, ਕੋਈ ਟੈਨਸ਼ਨ ਨਹੀਂ।
ਉਰੇ ਆ, 2 ਮਿੰਟ ਦਿਓ ਜੀ ਸਾਨੂੰ। ਉਰੇ ਆ। ਤੇ ਨਾ ਕਰ ਲੈ ਕੁਸ਼ਤੀ ਬਸ, ਮੈਂ ਤਾਂ ਹੁਣ ਵੇਚਤੀ ਆ।
ਲਾ ਦੇ।
ਰਾਜੂ, ਤੈਨੂੰ ਪਤਾ ਹੈਗਾ ਸਾਰਾ।
ਮੈਨੂੰ ਤੇਰਾ ਪਤਾ ਹੈ ਸਾਰਾ।
ਹਾਂ ਬਸ।
ਆ ਜਾ ਬਾਈ, ਆ ਜਾ, ਨੇੜੇ ਆ ਜਾ। ਕਿਤੇ ਕਿਤੇ ਪਤਾ ਨਹੀਂ ਡਾਕਟਰ ਨਾਲ ਮਿਲਿਆ ਹੋਇਆ। ਮੈਂ ਕਿਸੇ ਨਾਲ ਨਹੀਂ ਮਿਲਿਆ ਹੋਇਆ। ਮੈਂ ਤਾਂ ਪੱਠਾਂ
ਡਾਕਟਰ ਕੋਈ ਗੱਲ ਨਹੀਂ।
ਲੈ ਦਾ ਹੈ, ਬਸ ਪੱਠਾਂ ਵੇਚਤੀਆਂ 18,000 ਨੂੰ।
ਨਹੀਂ ਹੁੰਦੀ ਬਾਈ, ਛੱਡ ਦੇ।
ਡਾਕਟਰ ਸਾਹਿਬ ਮਾਲਕ
ਦੇ ਦੇ, ਦੇ ਦੇ,
ਨਹੀਂ ਬਾਈ ਜੀ ਕੁਛ ਮੈਂ ਜਿੱਥੇ ਦੱਸਿਆ ਮੈਂ ਯਾਰ ਉੱਥੋਂ ਵੀ ਨਹੀਂ ਘਟਦਾ ਵੀ।
ਛੋਟੇ ਵੇਰ ਨੂੰ, ਛੋਟੇ ਵੇਰ ਨੂੰ ਕਮ
ਉਹ ਜੋ ਛੋੜ ਵੀ ਮਰਜ਼ੀ ਨਾ ਕਰੂੰ ਬਾਈ ਯਾਰ। ਨਹੀਂ ਮੇਰਾ ਨਾ ਨਹੀਂ, ਮੈਂ 24 24 ਮਰਜ਼ੀ ਨਾਲ ਛੋੜ ਕਰੂੰ।
ਨਾ ਕਰੀ ਛੋੜ,
ਮੈਂ 23 ਦੀਆਂ ਪੱਠਾਂ ਵੀ ਨਹੀਂ ਦਿੰਦਾ, 23 ਦੀਆਂ ਪੱਠਾਂ ਵੀ ਨਹੀਂ ਦਿੰਦਾ ਮੈਂ। ਆ ਜਾਓ, ਪਤਾ ਨਹੀਂ ਤਾਂ ਦਾ ਟਰਾਈ ਮਾਰ, ਆ ਜਾਓ।
ਬਸ ਖੜ ਜਾ। ਉਰਿਆ ਉਰਿਆ ਡਾਕਟਰ ਸਾਹਿਬ, 2 ਮਿੰਟ ਖੜ ਯਾਰ।
ਉਹ ਛੱਡ ਦੇ ਯਾਰ।
ਡਾਕਟਰ ਸਾਹਿਬ ਉਰਾਂ ਉਰਾਂ ਨਾ ਭੱਜ, ਉਰਾਂ।
ਆਏ ਸਭ ਕੋਈ ਫਾਇਦਾ ਨਹੀਂ ਯਾਰ, ਤੈਨੂੰ ਮੈਂ ਦੱਸ।
ਮਖਾ ਮੰਨ ਮੇਰੀ ਗੱਲ ਨੂੰ, ਬਸ ਮੈਂ ਹੁਣ ਵੇਚਤੀਆਂ ਪੂਰੀਆਂ ਪੱਠਾਂ ਤੇਰੀਆਂ 20,000 ਨੂੰ।
ਹਾਂ ਹਾਂ ਹਾਂ। ਨਹੀਂ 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 ਹੁੰਦੀਆਂ।
ਨਾ ਬਸ ਦੇਤੀਆਂ, ਪੈਸੇ ਕੱਢ ਬਈ, ਦੇਤੀਆਂ ਜਨਾਬ, ਬਸ ਦੇਤੀਆਂ ਅੱਜ।
ਨਹੀਂ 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 ਯਾਰ, ਐਵੇਂ ਮਾਰੀ ਜਾਂਦਾ ਰਾਜੂ, ਕੱਚੀਆਂ ਗੱਲਾਂ ਕਿਉਂ ਕਰਦਾਗਾ ਨਾ।
ਜਾਂ 21,000 ਨੂੰ ਹੋ ਗਈਆਂ ਬਸ ਪੈਸੇ।
ਓਏ ਨਹੀਂ ਹੁੰਦੀਆਂ ਯਾਰ, ਛੱਡ
ਦੇ ਛੋੜੀ
ਬਸ ਬਾਬਾ ਚੁੱਪ ਕਰ, ਬਾਬਾ ਚੁੱਪ ਕਰ, ਬਾ ਵੇਚਤੀਆਂ 21,000 ਨੂੰ।
ਦੇ ਬਾਬਾ, ਰਹਿਣ। ਰਾਜੂ ਰਾਜੂ ਇੱਕ ਮਿੰਟ। ਨਾ ਨਾ, ਨਹੀਂ ਹੁੰਦੀਆਂ ਯਾਰ। ਮੇਰੇ ਖਰੀਦ ਤੇ ਵੀ ਨਹੀਂ, ਤੂੰ ਤਾਂ ਖਰੀਦ ਤੇ ਵੀ ਨਹੀਂ ਪਹੁੰਚਿਆ, ਮੈਨੂੰ ਕਰ ਛੱਡ ਦੇ।
ਇਹਨਾਂ ਨੂੰ ਆਪਾਂ ਮਾਰਾਂਗੇ ਵਿਚਾਰਿਆਂ ਨੂੰ। ਮੈਂ ਤੈਨੂੰ ਕੀ ਖਰੀਦਾ ਦੱਸ ਇਮਾਨਦਾਰੀ ਤੋਂ?
ਨਾ ਨਾ, ਮੈਂ ਨਹੀਂ ਯਾਰ।
ਮੈਂ ਖਾੜੇ ਚੋਂ ਨਿਕਲਣ ਨਹੀਂ ਦੇਣਾ ਹੁਣ ਤੈਨੂੰ।
ਉਹ ਯਾਰ 32,000 ਇਕੱਲੇ ਦਾ ਉਹ ਆ ਮਿਲਦਾ ਸੀ ਇਹਦਾ ਬਸ।
ਓਏ ਕੱਲੀ ਨੂੰ ਛੱਡ, ਉਹ ਨਾਥੀ ਨੂੰ ਕਿੱਧਰ ਸੁੱਟੇਗਾ?
ਨਹੀਂ ਹੁੰਦਾ ਮੈਂ ਨਹੀਂ। ਕਿਹੜੀ ਨੂੰ ਦੱਸ, ਇੱਕ ਨੂੰ ਮਾੜੀ ਦੱਸ, ਦੱਸ।
ਉਹ ਦੇਖ ਬੈਠੀ, ਹਾਂ ਡੱਬੀ।
ਆ ਜਾ ਆ ਜਾ ਆ ਨਾ।
ਬਸ ਬਸ ਬਸ, ਮੈਂ ਨਹੀਂ ਦੇਖਦਾ।
ਕੰਨ ਕੰਨ ਦੇਖ ਲੈ ਕਿੱਡੇ ਕਿੱਡਾ ਨਹੀਂ ਯਾਰ, ਨਹੀਂ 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 ਹੋਣਾ।
ਨਾ ਨਾ ਨਾ, ਇੱਧਰ ਆ, ਕੰਨ ਦੇਖ ਲੈ, ਕੰਨੇ ਲੈਣੇ ਨੇ। ਬਸ ਹੋ ਗਈਆਂ ਬਾਈ, 22,000 ਨੂੰ ਹੋ ਗਈਆਂ।
ਨਹੀਂ ਨਹੀਂ ਯਾਰ, ਹੱਥ ਕਰਦਾ
ਕੱਢ ਪੈਸੇ ਬਈ, ਬਸ ਹੋ ਗਈਆਂ ਯਾਰ, ਹੋ ਗਈਆਂ। ਡਾਕਟਰ ਸਾਹਿਬ ਨਾ ਚੁੱਪ ਕਰ ਜਾ।
ਧੱਕਾ ਮੈਂ ਚਦਾ ਯਾਰ।
ਬਾਬਾ ਤਾਂ ਵੇਚਤੀਆਂ, ਵੇਚਤੀਆਂ ਤੇਰੀਆਂ, ਪਰੇ ਹੋ ਜਾ। ਕੱਢੋ ਪੈਸੇ, 22,000 ਨੂੰ ਵੇਚਤੀਆਂ, ਬਸ ਚੁੱਪ ਕਰ ਜਾ।
ਬਾਈ ਦਾ ਦੇ ਦੋ।
ਮਹਿੰਗੀਆਂ
ਕੋਈ ਜ਼ਿਆਦਾ ਨਹੀਂ ਹੈਗੀਆਂ, ਪੈਸੇ ਕੱਢ।
ਚਲੋ ਪੈਸੇ ਇੱਥੇ ਹੀ ਨਾ, ਅਸੀਂ ਇਸ ਨੂੰ ਕਰਨ।
ਹੋ ਗਈਆਂ ਬਸ। ਮਾਂਜਦਾ ਵੇ ਸਿਆਪਾ, ਚੰਗੀ ਚੀਜ਼ ਤਾਂ ਰਹਿ ਲਈ, ਕੋਈ ਨਿੰਦੂਗਾ ਤਾਂ ਨਹੀਂ।
ਉਹ ਯਾਰ ਐਂ
ਉਧਰੋਂ ਦੋ ਘੱਟ ਲੈ ਲਾਂਗੇ, ਘੱਟ ਲੈ ਜਾ, ਚੰਗੀਆਂ ਲੈ ਜਾ। ਕਿਉਂ ਜੀ?
ਮਹਿੰਗੀ ਲੱਗਦੀ ਨਾ, ਆਪਾਂ ਟਰਾਈ ਮਾਰਦੇ ਆ, ਆਪਾਂ ਬਾਅਦ ਚ ਆ ਜਾਂਗੇ ਅੰਦਰ ਯਾਰ।
ਨਹੀਂ ਜੀ ਨਹੀਂ, ਹਜੇ ਖੜ ਜੋ, ਪੱਠਾਂ ਉੱਤੇ ਹੈ ਹੀ,
ਟੈਨਸ਼ਨ ਕਿਹੜੀ ਗੱਲ ਦੀ ਆ?
ਚਲੋ ਫਿਰ ਇੱਧਰ ਗੱਲ
ਹਾਂ ਹਾਂ ਹਾਂ
ਅਸੀਂ ਆ ਗਏ ਤੁਹਾਡੇ ਕੋਲ, ਅੱਗੇ ਬੈਠ ਗਏ ਤੇ ਸਾਡੇ
ਹਾਂ
ਭਰੋਸਾ ਕਰ ਲੈਣਾ ਹੈ ਤੇਰੇ।
ਭਰੋਸਾ ਕਰਨ।
ਹਾਂ।
ਅਗਰ ਬਾਹਰ ਦਾ ਸਾਨੂੰ ਪਤਾ ਨਹੀਂ, ਅੰਦਰ ਦਾ ਪਤਾ ਨਹੀਂ, ਤੁਹਾਡੇ ਕੋਲੋਂ ਚੀਜ਼ ਲਿਆਂਗੇ।
ਆਪਾਂ ਯਾਰ ਉੱਪਰ ਚੱਲਦੇ ਆ। ਤੂੰ ਪਹਿਲਾਂ ਤੈਨੂੰ ਮੈਂ ਦੱਸ ਚੀਜ਼।
ਸੁਣੋ ਨਾ, ਉੱਪਰ ਜਾਣ ਸਵੇਰੇ ਤੋਂ
ਕਿਤੇ ਨਹੀਂ ਜਾਣਾ ਜਨਾਬ, ਦੇਤੀਆਂ ਬਸ।
ਓ ਯਾਰ ਮੇਰੀ ਤੂੰ ਗੱਲ
ਤੁਹਾਡੇ ਕੋਲ ਹੀ ਕਿਸੇ ਦਾ ਬੈਠੇ ਆ ਆਪਾਂ।
ਅਸੀਂ ਨਹੀਂ ਮੱਥਾ ਮਾਰਦੇ ਕਿਸੇ ਨਾਲ, ਦੇਤੀਆਂ ਪੱਠਾਂ।
ਤਾਂ ਸੁਣ ਲਾ। ਤੁਹਾਨੂੰ ਕਿਸੇ ਨੂੰ ਇਹ ਨਹੀਂ ਫਾਇਦਾ, ਸਾਡਾ ਫਾਇਦਾ ਕਰਦੇ ਆ, ਨੁਕਸਾਨ ਕਰਦੇ ਆ। ਕਮ ਸੇ ਕਮ ਤੁਹਾਨੂੰ ਆਪ ਨੂੰ ਨੌਲੇਜ ਤਾਂ ਹੋਣੀ ਚਾਹੀਦੀ ਆ। ਆਹ ਪੱਠ ਦੇਖ, ਇਹਦੀ ਕੁਆਲਿਟੀ ਦੇਖ,
ਨੌਲੇਜ ਹੋ ਗਈ ਬਸ,
ਕੁਆਲਿਟੀ ਦਾ ਪਤਾ ਹੀ ਹੈ ਤੈਨੂੰ ਚੰਗੀ ਮਾੜੀ ਦਾ, ਠੀਕ ਹੈ।
ਪੈਸੇ ਦਿਓ, ਪੇਮੈਂਟ ਹੋ ਗਈ ਬਸ।
ਉਹ ਪੱਠ ਦੇਖ, ਉਹ ਦੇਖ, ਕੰਨ ਦੇਖ, ਨੱਕ ਦੇਖ, ਸਿੰਗ ਦੇਖ, ਠੀਕ ਹੈ।
ਦੋਏ ਭਾਈ ਸਲਾਹ ਕਰ ਲਓ, ਤੁਹਾਨੂੰ ਮਨਜ਼ੂਰ ਨੇ ਹੁਣ? ਮਨਜ਼ੂਰ ਨੇ ਇਹ ਹੈ?
ਆ ਯਾਰ ਸੋਚ ਸਮਝ ਕੇ ਫੈਸਲਾ ਲਓ। ਕੋਈ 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 ਨਹੀਂ, ਓਏ ਇਹ ਤਾਂ ਰੱਖਿਆ ਹੀ
ਕੋਈ ਨਹੀਂ, ਕੋਈ ਨਹੀਂ ਜੀ, ਹਜੇ ਨਾ ਮੋੜ, ਮੈਨੂੰ ਮੋੜੋ ਤੁਸੀਂ, ਉਹਨੂੰ ਕਿਉਂ ਮੋੜਦੇ ਹੋ?
ਵੈਸੇ ਵੀ ਅਸੀਂ ਤੁਹਾਡੇ ਕੋਲ ਆ ਜਾਂਦੇ ਨਹੀਂ ਤੁਹਾਨੂੰ ਛੋੜ ਕੇ।
ਆ ਕੋਲੇ, ਕੋਈ ਚੱਕਰ ਨਹੀਂ ਯਾਰ ਇਹ ਚੀਜ਼ਾਂ ਦਾ, ਕੋਈ ਟੈਨਸ਼ਨ ਨਹੀਂ।
ਕਿਤਾ ਰੱਖੋ ਤੁਸੀਂ, ਮੈਂ ਦਿੱਤੀ ਐ ਸਾਈ ਤੁਹਾਨੂੰ, ਇਹਨੂੰ ਕਿਉਂ ਮੋੜਦੇ ਹੋ?
ਮੈਂ ਤੇ ਭੁੱਲ ਜੂੰਗਾ, ਮੇਰੇ ਕੋਲ ਖੜੇ।
ਨਾ ਕਿਉਂ ਭੁੱਲ ਜਾਓਗੇ? ਹਾਂ ਭਾਈ ਦੱਸੋ ਮੈਨੂੰ, ਉਰਾਂ ਹੋ ਕੇ ਸਲਾਹ
ਉਹ ਜਿਹੜੀ ਉਹ ਉਸ ਸਾਈਡ ਦੀ ਹੈ ਡਾਕਟਰ ਸਾਹਿਬ, ਉਹ ਜਿਹੜੀ ਉਸ ਸਾਈਡ ਪੰਜ ਪੱਠਾਂ ਨੂੰ
ਮੈਂ ਪੰਜ ਤੁਹਾਨੂੰ ਦੇ ਦੇ ਦਿੰਦਾ, ਤੁਹਾਡੀ ਮਾਰ ਚੋਂ ਬਾਹਰ ਰਹਿਣੀ ਉਹ। ਆ ਜਾ, ਤੈਨੂੰ ਦੱਸ ਦਿੰਦਾ ਰੇਟ।
ਇਹਨਾਂ ਦਾ ਤਾਂ ਨਿਬੇੜੋ ਪਹਿਲਾਂ।
ਮਿਲਣੀ ਆ ਨਾ, ਇੱਥੇ ਹੀ ਆ ਨਾ ਸਰ।
ਬਸ ਠੀਕ ਹੈ, ਚੱਲ ਇਹ ਤਾਂ ਹੋ ਗਈਆਂ ਕਹਿੰਦਾ।